ਹਾਲਾਤ ਇਦਾਂ ਹੈ, ਦੋ ਫੁੱਟ ਪਾਣੀ ਹੋਰ ਵੱਧ ਗਿਆ। ਕੱਲ ਗੋਲਡੀ ਸਿੰਘ ਕੰਬੋਜ ਵੀ ਆਇਆ, ਐਮਐਲਏ ਸਾਹਿਬ ਵੀ ਆਏ ਸੀ, ਆਸ਼ਵਾਸਨ ਦੇ ਗਏ ਨੇ ਪੰਜਾਂ ਪਿੰਡਾਂ ਦਾ ਮਤਾ ਪਾ ਕੇ ਦਿਓ ਤੇ ਆਪਾਂ ਪੁਲ ਦੀ ਵੀ ਕੋਈ ਕਰੀਏ ਕਿ ਡੰਡੀ ਕਦੀਮ ਵਾਲੀ ਬਣ ਗਈ ਏ। ਹੁਣ ਵੇਖੋ ਅਗਾ ਕੀ ਬਣਦਾ ਕੀ ਨਹੀਂ ਬਣਦਾ, ਹੁਣ ਇਹ ਤਾਂ ਕੁਦਰਤ ਦੇ ਹੱਥ ਹੈਗਾ ਹੈ।
ਹੂੰ ਹੂੰ
ਪਿੱਛੋਂ ਵੀ ਕਹਿ ਰਿਹਾ ਬੈਠੇ ਸੀ ਪਿੱਛੇ ਕਿਸਾਨ ਯੂਨੀਅਨ ਵਾਲੇ ਆਪਣੇ ਸੈਨੀਅਲ ਹੈਡ ਤੇ, ਉਹ ਵੀ ਕਹਿ ਰਹੇ ਦਾਰ ਰੋਡ ਛੱਡੀਏ, ਪਿੱਛਾ ਜ਼ਿਆਦਾ ਡੋਬਾ ਹੋ ਗਿਆ।
ਹੂੰ ਜੇ ਹੁਣ ਪਿੱਛੋਂ ਪਾਣੀ ਹੋਰ ਆਉਂਦਾ ਤਾਂ ਫਿਰ ਕੀ ਹਾਲਾਤ ਬਣਨਗੇ?
ਵੇਖੋ ਹੁਣ ਕੀ ਬਣਦਾ ਹੈ। ਫਿਰ ਤਾਂ ਹਾਲਾਤ ਬਹੁਤ ਮਾੜੇ ਬਣ ਜਾਣਗੇ, ਨਹਿਰ ਨੂੰ ਪਾਣੀ ਲੱਗ ਜਾਏਗਾ ਫਿਰ।
ਹੂੰ ਹੁਣ ਹੁਣ ਕਿੰਨੀ ਕੁ ਫਸਲ ਖਰਾਬ ਹੋ ਗਈ?
ਗਿਆਰਾਂ ਏਕੜ ਸਾਫ ਹੋ ਗਈ ਹੋਣੀ ਇਸ ਪਿੰਡ ਦੀ, ਕਿਤੇ ਪ੍ਰਵਾਸ ਸਿੰਘ ਵਾਲਾ ਠਾੜ ਆਤੂ ਵਾਲੇ ਪਾ ਕੇ ਕਮ ਸੇ ਕਮ ਹਜ਼ਾਰ ਕਿੱਲਾ ਹੋ ਗਈ, ਹਜ਼ਾਰ ਕਿੱਲਾ ਖਰਾਬ ਹੋ ਗਈ।
ਹੂੰ ਹਜ਼ਾਰ ਕਿੱਲਾ ਖਰਾਬ ਹੋ ਹੂੰ ਇਹ ਬਚਣ ਦੇ ਕੋਈ ਉਮੀਦ ਨਹੀਂ ਹੈਗੀ।
ਬਚਨ ਬਸ ਕੋਈ ਉਮੀਦ ਨਹੀਂ ਹੁਣ ਤਾਂ। ਹੁਣ ਜਦੋਂ ਪਾਣੀ ਡੇਢਾ ਹੋਇਆ ਝੋਨਾ, ਜੇ ਪਾਣੀ ਪੈ ਗਿਆ ਬਸ ਉਹ ਖਰਾਬ ਝੋਨਾ।
ਹੂੰ
ਸਾਹਮਣੇ ਦਿਸਦਾ ਪਿਆ, ਕੱਲ੍ਹ ਨਾਲੋਂ ਦੋ ਢਾਈ ਫੁੱਟ ਪਾਣੀ ਵੱਧ ਗਿਆ ਹੋਰ।
ਹੂੰ ਦੋ ਢਾਈ ਫੁੱਟ ਹੋਰ ਵਧ ਗਿਆ।
ਬਿਲਕੁਲ ਜੀ।
ਪ੍ਰਸ਼ਾਸਨ ਪਹੁੰਚਿਆ?
ਕੱਲ੍ਹ ਐ ਮੈਂ ਗੋਲਡੀ ਸਾਹਿਬ ਪਹੁੰਚੇ ਸੀ, ਆਸ਼ਵਾਸਨ ਦੇ ਗਏ ਸੀ, ਪਰ ਮੰਗ ਰੱਖੀ ਸੀ ਪੁਲ ਦੀ।
ਹੂੰ ਹੂੰ
ਉਹਨਾਂ ਕਿਹਾ ਚਾਰਾ ਪਿੰਡਾਂ ਮਤਾ ਪਾ ਕੇ ਉਹ ਜਿੱਥੋਂ ਮੇਰਾ ਹੋਈ ਹੈਲਪ ਮੈਂ ਕਰਾਂਗਾ ਜ਼ਰੂਰ।
ਹੂੰ
ਹੈਗਾ ਹੁਣ ਪਤਾ ਨਹੀਂ ਕੀ ਬਣਦਾ ਕੀ ਨਹੀਂ ਬਣਦਾ।
ਠੀਕ। ਇੱਥੋਂ ਦੀ ਅੱਜ
ਪਿੰਡ ਆਤੂ ਵਾਲੇ ਦੇ ਹਾਲਾਤ ਬਹੁਤ ਮਾੜੇ ਨੇ ਜੀ। ਪਾਣੀ ਦੇ ਪੱਧਰ ਦ- ਵਧੀ ਜਾ ਰਿਹਾ, ਮਿੰਟੋ ਮਿੰਟ ਪਾਣੀ ਦੇ ਪੱਧਰ ਵਧੀ ਜਾ ਰਿਹਾ। ਬਹੁਤ ਨੁਕਸਾਨ ਹੋ ਗਿਆ ਜੀ। ਬੱਚਿਆਂ ਦੀ ਪੜ੍ਹਾਈ ਦਾ ਬਹੁਤ ਨੁਕਸਾਨ ਹੋ ਰਿਹਾ ਇੱਧਰ ਜੀ। ਕੋਈ ਬੱਚੇ ਪਾਰ ਤੋਂ ਜੇ ਗਏ ਹਾਜ਼ਰ ਹੋ ਰਹੇ ਨੇ।
ਹੂੰ
ਸਾਡੀ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਹੈਗੀ, ਬੱਚਿਆਂ ਦੀ ਕੋਈ ਸਹੂਲਤ ਸਾਨੂੰ ਦਿੱਤੀ ਜਾਵੇ। ਬੱਚਿਆਂ ਦੀ ਛੁੱਟੀਆਂ ਹੋ ਰਹੀਆਂ ਨੇ, ਸਾਨੂੰ ਕੋਈ ਜਿਵੇਂ S I S R ਦਿੱਤੀ ਗਈ ਹੈ ਜੀ, ਉਸ ਤਰ੍ਹਾਂ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ ਇੱਧਰ ਪੜ੍ਹਾਈ ਵਾਸਤੇ। ਬੱਚਿਆਂ ਨੂੰ ਕੋਈ ਨੌਕਰੀ ਮਿਲੀ ਜਾਵੇ ਕਰੇ। ਸਾਡੇ ਬੱਚੇ ਤਾਂ ਤਾਂ ਪਿੱਛੇ ਰਹਿ ਜਾਂਦੇ ਨੇ ਜੀ।
ਹੂੰ
ਹੜ੍ਹਾਂ ਤੋਂ ਅਸੀਂ ਸਾਨੂੰ ਦੋ ਹਜ਼ਾਰ ਤੇਈ 'ਚ ਵੀ ਆਇਆ ਜੀ, ਬਹੁਤ ਪਰੇਸ਼ਾਨੀ ਹੈ। ਫਸਲ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਜੀ।
ਸਭ ਤੋਂ ਜ਼ਿਆਦਾ ਸਾਨੂੰ ਸਮੱਸਿਆ ਜ਼ਿਆਦਾ ਪੁਲ ਦੀ ਹੈ।
ਹੂੰ
ਪੁਲ ਦੀ ਜ਼ਿਆਦਾ, ਸਾਨੂੰ ਪੁਲ ਦੀ ਮੰਗ ਕੀਤੀ ਜਾਂਦੀ, ਸਾਡੀ ਪੁਲ ਬਣਾਈ ਜਾਵੇ।
ਹਾਂ, ਪੁਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹਰ ਸਾਲ ਸੱਤ ਅੱਠ ਸਾਲਾਂ ਤੋਂ ਅਸੀਂ ਮੰਗ ਪੁਲ ਦੀ ਕਰਦੇ ਆਨੇ ਹਾਂ, ਸਾਨੂੰ ਪੁਲ ਜ਼ਰੂਰੀ ਹੈ, ਕਿਉਂਕਿ ਬਾਕੀ ਤਾਂ ਚਲੋ ਜਿਹੜੀ ਪਾਣੀ ਆਉਂਦਾ ਫਸਲ ਤੇ ਜਿਹੜੀ ਤਬਾਹ ਹੋ ਜਾਂਦੀ ਹੈ, ਬਾਕੀ ਜਿਵੇਂ ਬੱਚਿਆਂ ਨੂੰ ਜਾਂ ਹੋਰ ਸਾਨੂੰ ਆਉਣ ਜਾਣ ਤੋਂ ਉਹ ਦਿੱਕਤ ਨਾ ਆਵੇ।
ਹੂੰ ਹੂੰ ਤੇਈ 'ਚ ਜਿਹੜੀ ਫਸਲ ਤਬਾਹ ਹੋਈ ਸੀ, ਉਹਦੇ ਤੋਂ ਉੱਠ ਕੇ ਸਾਰੇ ਉਹਦਾ ਨੁਕਸਾਨ ਜਿਹੜਾ ਪੂਰਾ ਹੋ ਗਿਆ?
ਹਾਂਜੀ। ਨਹੀਂ ਜੀ,
ਨਹੀਂ ਜੀ, ਉਹ ਕਰਜ਼ੇ ਥੱਲੇ ਆ ਚੁੱਕੇ ਉਸ 'ਤੇ।
ਉਹ ਕਰਜ਼ੇ ਥੱਲੇ ਆ ਕੇ ਕਿਸਾਨ ਬਹੁਤ ਜ਼ਿਆਦਾ ਹੁੰਦਾ ਪਿਆ ਜੀ।
ਦੋ ਹਜ਼ਾਰ ਤੇਈ ਦੀ ਜਿਹੜਾ ਨੁਕਸਾਨ ਆ, ਅਜੇ ਵੀ ਸਾਡੇ ਕਰਜ਼ੇ ਚੱਲੀ ਜਾਂਦੇ ਨੇ ਉਹਦੇ ਜੀ।
ਹਾਂ
ਉਹਦੇ ਸਰਕਾਰਾਂ ਨੇ ਕੁਝ ਨਹੀਂ ਸਾਨੂੰ ਸਹਾਇਤਾ ਕੀਤੀ ਜੀ।
ਸਾਨੂੰ ਸਰਕਾਰਾਂ ਨੇ ਕੁਛ ਵੀ ਨਹੀਂ ਦਿੱਤਾ।
ਹੁਣ ਫਿਰ ਸਾਡੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜੀ।
ਹੂੰ ਯਾਨੀ ਕਿ ਹਾਲੀ ਉੱਥੋਂ ਨਹੀਂ ਉੱਭਰੇ ਸੀਗੇ ਤੇ ਉੱਥੋਂ ਫਿਰ ਨੁਕਸਾਨ ਹੋ ਗਿਆ।
ਨਹੀਂ ਉੱਭਰੇ ਸੀ ਨੁਕਸਾਨ ਜੀ, ਹਾਂਜੀ।
ਹੂੰ
ਅੱਜ ਸਰ ਪਾਣੀ ਵਧਿਆ ਦਾ ਜੀ, ਹਾਲਾਤ ਮਾੜੇ ਨੇ ਜੀ ਸਰ।
ਹੂੰ ਕਿੰਨਾ ਕੁ ਪਾਣੀ ਵੱਧ ਚੁੱਕਿਆ?
ਹਾਂਜੀ। ਪਾਣੀ ਤਿੰਨ ਦੇ ਤਿੰਨ ਫੁੱਟ ਢਾਈ ਫੁੱਟ ਵੱਧ ਗਿਆ ਜੀ।
ਹੂੰ
ਹਾਂਜੀ ਸਰ। ਤੇ ਅੱਗੇ
ਕਿੰਨੇ ਕਿੰਨੇ ਚਿਰ ਚ?
ਸਵੇਰ ਕ- ਰਾਤ ਤੋਂ ਲੈ ਤੇ ਹੁਣ ਤੱਕ ਹਾਂ, ਢਾਈ ਤਿੰਨ ਫੁੱਟ ਵੱਧ ਗਿਆ ਜੀ।
ਹੂੰ ਢਾਈ ਤਿੰਨ ਫੁੱਟ ਵੱਧ ਗਿਆ। ਹੂੰ।
ਹਾਂ, ਹੁਣ ਪਾਣੀ ਵਧੀ ਜਾਂਦਾ ਹੈ, ਦੋ ਦੋ ਇੰਚ ਕਰਕੇ ਪਾਣੀ ਤਿੰਨ ਤਿੰਨ ਇੰਚ ਕਰ ਵਧੀ ਜਾਂਦਾ ਜੀ।
ਠੀਕ।
ਹਾਲਾਤਾਂ ਬਹੁਤ ਗਲਤ ਨੇ, ਨੀਰਾ ਹੈ ਨਹੀਂ, ਬੱਚਿਆਂ ਦੀ ਪੜ੍ਹਾਈਆਂ ਗਲਤ, ਟਾਈਮ ਲੰਘੀ ਜਾਂਦਾ ਪਾਣੀ ਦੀ ਨੀਵਤ ਕਰਕੇ।
ਹਾਂ।
ਅਤੇ ਦੂਜੇ ਨੰਬਰ ਰਹੇਗਾ ਰਾਤੀ ਸੰਦ ਸਾਰੀ ਰਾਤ ਜਾਗਣਾ ਪੈਂਦਾ, ਮੰਜੀਆਂ ਨੂੰ ਕਿਸੇ ਲਈ ਵੀ ਚੁੱਕ ਲਿਜਾ ਸਕਦਾ ਪਾਣੀ।
ਹੂੰ। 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 ਤੇਈ 'ਚ ਜਿਹੜੇ ਹੜ੍ਹ ਆਏ ਸੀਗੇ, ਹਾਂ, ਉਹ ਉਹ ਨੁਕਸਾਨ ਪੂਰਾ ਹੋ ਗਿਆ?
ਉਦੋਂ ਹੀ ਬੜਾ ਮੁਸ਼ਕਲ ਰਿਹਾ, ਪੂਰਾ ਹੋ ਗਿਆ। ਸਭ ਵਿਚਾਰੇ ਰੋਂਦੇ ਰਹਿ ਗਏ, ਕਿਸੇ ਨੂੰ ਕਮਰਾ ਨਹੀਂ ਮਿਲਿਆ, ਕਿ ਕਮਰਾ ਆਉਂਦਾ ਪਿਆ, ਕੋਠੀ ਆਉਂਦੀ ਵੀ ਕੱਚਾ ਮਕਾਨ, ਬਸ ਹੋ ਗਈ
ਹਾਂ, ਕੁਛ ਨਹੀਂ ਮਿਲਿਆ। ਹੁਣ ਫਿਰ ਨੁਕਸਾਨ
ਮੁੜ ਨੁਕਸਾਨ।
ਇੱਥੇ।
ਵਾਹਿਗੁਰੂ ਜੀ, ਸਾਰਿਆਂ ਨੂੰ ਪਤਾ ਹੀ ਹੈ ਜੋ ਹਾਲਾਤ ਬਣੇ ਹੋਏ ਨੇ ਅੱਜ ਪਾਣੀ ਦੇ ਪਿੱਛੇ, ਜੋ ਕੁਦਰਤ ਹੈ, ਜੇ ਕੁਦਰਤ ਦੇ ਨਾਲ ਛੇੜਛਾੜ ਕਰਾਂਗੇ ਤੇ ਪਾਣੀ ਦਾ ਪੱਧਰ ਤਾਂ ਵੇਖੋ ਜੀ ਵਧਣਾ ਹੀ ਵਧਣਾ। ਕੁਛ ਵੀ ਕੁਦਰਤ ਆਪਣਾ ਵਿਖਾ ਸਕਦੇ ਨੇ। ਜੋ ਦਸਵੇਂ ਪਾਤਸ਼ਾਹ ਜੋ ਐਵੇਂ ਸਿੱਖੀ ਸਰੂਪ ਦੇ ਵਿੱਚ ਜੋ ਮਾਲਕ ਨੇ ਸਾਨੂੰ ਦਾਤ ਬਖਸ਼ੀ ਹੈ, ਦਸਮ ਗ੍ਰੰਥ ਜਦੋਂ ਸਤਿਗੁਰੂ ਲਿਖ ਕੇ ਗਏ ਨੇ ਸੌ ਸਾਖੀ ਦੇ ਵਿੱਚ, ਉਹ ਤਾਂ ਅੱਜ ਪੂਰਾ ਹੋਣਾ ਹੀ ਹੋਣਾ ਜੀ। ਉਹਨੇ ਕਿਹਾ ਜਦੋਂ ਜਦੋਂ ਯੁੱਗ ਬਦਲਣਗੇ, ਪਾਣੀ ਦਾ ਪੱਧਰ ਵਧੇਗਾ, ਹੱਥ ਨੂੰ ਹੱਥ ਖਾਵੇਗਾ।
ਹੂੰ।
ਕਿਸੇ ਇਨਸਾਨ ਇਹੋ ਜਿਹੇ ਇਨਸਾਨ ਪੈਦਾ ਹੋ ਜਾਣਗੇ, ਧੀ ਨੂੰ ਧੀ ਨਹੀਂ ਦਿਸੇਗੀ। ਹਿੰਦੂ ਧਰਮ ਨੂੰ ਮੰਨਣ ਵਾਲਾ ਹੈ, ਭਾਵੇਂ ਕੋਈ ਗੁਰਸਿੱਖ ਹੈ, ਭਾਵੇਂ ਕੋਈ ਈਸਾਈ ਭਾਈਚਾਰੇ ਨੂੰ ਮੰਨਦਾ ਹੈ, ਕਿੱਥੇ ਵੀ ਉਹਨੂੰ ਦਿਖੇਗਾ ਨਹੀਂ। ਗ੍ਰਸਤ 'ਚ ਲੋਕ ਇੰਨੇ ਕੋ ਅੰਨੇ ਹੋ ਜਾਣਗੇ, ਡੁੱਬ ਜਾਣਗੇ, ਪਤਾ ਨਹੀਂ ਹੋਏਗਾ। ਤੇ ਜਿਹੜਾ ਕੁਦਰਤ ਹੈ, ਪਰਮਾਤਮਾ ਅਕਾਲ ਪੁਰਖ ਇੰਦਰ ਦੇਵਤਾ ਹੈ, ਇਹ ਵੀ ਆਪਣਾ ਜ਼ੋਰ ਵਿਖਾਵੇਗਾ।
ਉਹ ਹਾਲਾਤ ਹੋਏ ਪਏ ਨੇ।
ਉਹ ਹਾਲਾਤ ਹੋਏ ਪਏ ਨੇ। ਇੱਕ ਜਿਹੜੀ ਗਊ ਮਾਤਾ ਹੈ, ਜਿੰਨਾ ਚਿਰ ਵਾਹਿਗੁਰੂ ਇਹਨਾਂ ਨੂੰ ਢੋਈ ਨਹੀਂ ਮਿਲਦੀ, ਗਊਆਂ ਗਲੀਆਂ ਦੇ ਉੱਤੇ ਰੁਲਣਗੀਆਂ ਤੇ ਉਹਨਾਂ ਚਿਰ ਕਿਸੇ ਇਨਸਾਨ ਨੂੰ ਢੋਈ ਵੀ ਨਹੀਂ ਮਿਲੇਗੀ।
ਹੂੰ।
ਸਰਕਾਰਾਂ ਆਉਣਗੀਆਂ, ਅਕਾਲੀ ਦਲ ਆਏਗਾ, ਹਰੇਕ ਸਰਕਾਰ, ਸਾਡਾ ਕਿਸੇ ਨਾਲ ਪੀਜੀ ਕਰ ਕਿਸੇ ਨਾਲ ਵੈਰ ਨਹੀਂ। ਮੈਂ ਸਤਿਕਾਰ ਕਰਦਾ ਗੁਰੂ ਸਿੱਖ ਹੋਣ ਦੇ ਨਾਤੇ, ਪਰ ਆਪਣੀ ਜ਼ਬਾਨ ਤੋਂ ਥੁੜਕਣਗੇ ਜਿਹੜੀਆਂ ਗੱਲਾਂ ਬਹਾਦਰ ਸ਼ਾਹ ਨੇ ਕੀਤੀਆਂ ਸੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਲ ਵੀ ਮਹਾਰਾਜ ਜੀ, ਮੇਰਾ ਦਿੱਲੀ ਦਾ ਰਾਜ ਚੱਲਿਆ, ਮੈਨੂੰ ਦਿੱਲੀ ਦਾ ਰਾਜ ਦਵਾ ਦਿਓ। ਤੇ ਜਦੋਂ ਦਸਵੇਂ ਪਾਤਸ਼ਾਹ ਨਾਲ ਗੱਲਬਾਤ ਹੋਈ ਤੇ ਕਹਿੰਦਾ, ਨੇ ਆਪਣੇ ਬਾਦਸ਼ਾਹ ਨਾਲ ਗੱਲ ਕੀਤੀ, ਕਹਿੰਦੇ ਗੁਰੂ ਗੋਬਿੰਦ ਸਿੰਘ ਚਾਰ ਜਲਾਦ ਮੰਗਦੇ ਆ ਤੇ ਦੋ ਆ ਮੁਗਲਾਂ ਨੂੰ ਮੰਗਿਆ ਹੈ। ਉਹ ਕਹਿੰਦਾ ਮੁਗਲ ਦੇਣੇ ਤਾਂ ਆਪਣੇ ਵਾਸਤੇ, ਜਲਾਦ ਦੇਣੇ ਤਾਂ ਸੌਖੇ ਨੇ, ਜਿਹੜੇ ਪੇਜੀ ਕਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਗੱਦੀਆਂ ਤੋਂ ਲਾਹਣਿਆ। ਬਹਾਦਰ ਸ਼ਾਹ, ਤੇਰੀ ਰਾਜ ਦੇ ਵਿੱਚ ਬਗਾਵਤ ਹੋਵੇਗੀ, ਤੇਰਾ ਰਾਜ ਖਤਰੇ 'ਤੇ ਚਲਾ ਜਾਏਗਾ। ਕਹਿੰਦਾ ਫਿਰ ਕੀ ਕਰਾਂ? ਤੇ ਜਿੱਥੇ ਅੱਜ ਨਾਂਦੇੜ ਸਾਹਿਬ ਸ੍ਰੀ ਹਜ਼ੂਰ ਸਾਹਿਬ ਹੈ, ਉੱਥੇ ਦਸਵੇਂ ਪਾਤਸ਼ਾਹ ਦੇ ਪਿੱਛੇ ਇੱਕ ਛੋਟਾ ਜਿਹਾ ਹੀਰਾ ਲੈ ਕੇ ਗਿਆ। ਕਹਿੰਦਾ ਦਸਵੇਂ ਪਾਤਸ਼ਾਹ ਦੁਸ਼ਾਲਾ ਭੇਟ ਕੀਤਾ। ਕਹਿੰਦਾ ਸੱਚੇ ਪਾਤਸ਼ਾਹ, ਮੈਂ ਤੁਹਾਨੂੰ ਕੁਝ ਦੇਣਾ ਚਾਹਨਾ। ਉਹ ਅੰਤਰਜਾਮੀ ਸੀ ਸਤਿਗੁਰੂ।